ਸਵੇਰ ਸਵੇਰ ਦਾ ਟਾਈਮ ਜੀ, ਤੇ ਅੱਜ ਫਿਰ ਹਮਾਮ ਰੈਡੀ ਹੈ ਜੀ। ਅੰਦਰ ਗੋਬਰ ਵਾਲੀਆਂ ਪਾਥੀਆਂ ਜਿਹੜੀਆਂ ਹੁੰਦੀਆਂ ਪਾਥੀਆਂ, ਉਹ ਪਾਈਆਂ ਗਈਆਂ ਜੀ, ਤੇ ਇਹ ਪਾਣੀ ਛੱਡਦਾ ਫਿਰ ਦੁਬਾਰਾ ਤੋਂ ਗਰਮ। ਆਹ ਦੇਖੋ ਜੀ, ਇਧਰੋਂ ਜਮਾ ਐਨ ਓਕੇ ਰਿਪੋਰਟ, ਤੱਤਾ ਪਾਣੀ ਆਉਂਦਾ ਹੈਗਾ ਜੀ। ਤੁਹਾਨੂੰ ਦਿਖਾਇਆ ਹੀ ਸੀ ਪਰਸੋਂ ਕੰਮ। ਤੇ ਇਹ ਲਗਭਗ ਦੋ ਤਿੰਨ ਘੰਟੇ ਦਾ ਚੱਲ ਹੀ ਜਾਂਦਾ ਲਗਭਗ। ਤੇ ਜੇ ਗੱਲਬਾਤ ਕਰੀਏ ਅਸੀਂ, ਇਹ ਵਧੀਆ ਚੀਜ਼ ਹੈ ਜੀ, ਨੈਚੁਰਲ ਹੈ, ਵਧੀਆ, ਓਕੇ ਰਿਪੋਰਟ ਵਾਲੀ ਹੈ ਜੀ। ਤੇ ਬਿੱਟੂ ਕੇ ਘਰ ਆ ਜੀ ਅਸੀਂ ਇਸ ਟਾਈਮ, ਸਾਰੇ ਜਾਗ ਗਏ ਨੇ। ਟਾਈਮ ਸਵੇਰੇ ਸਾਢੇ ਸੱਤ ਵਜੇ ਦੇ ਕਰੀਬ ਦਾ ਹੋ ਗਿਆ ਹੋਇਆ ਜੀ। ਸਾਈਕਲ ਆਪਣੇ ਇੱਥੇ ਖੜੇ ਹੋ ਗਏ ਸੀਗੇ ਜੀ ਰਾਤ, ਤੇ ਹੁਣ ਇਹ ਤਿੰਨ ਸਾਈਕਲ ਇੱਥੇ ਹੀ ਰਹਿਣਗੇ ਜੀ, ਹੁਣ ਨਹੀਂ ਜਾ ਸਕਦੇ ਆਪਾਂ ਇਕੱਠੇ। ਤੇ ਮੇਰੇ ਵਾਲਾ ਸਾਈਕਲ ਹੀ ਜਾਊਗਾ ਇੱਕ, ਜਿਹੜਾ ਆਹ ਖੜਿਆ ਹੈਗਾ ਜੀ, ਘਰ ਨੂੰ ਵਾਪਸ ਲੁਧਿਆਣੇ। ਉਸ ਤੋਂ ਬਾਅਦ ਕਿੱਥੇ ਜਾਣਾ, ਕਿੱਥੇ ਨਹੀਂ ਜਾਣਾ, ਉਹ ਕੱਲ੍ਹ ਦੇ ਵਲੋਗ 'ਚ ਦੱਸਾਂਗੇ ਜੀ। ਤੇ ਥੋੜ੍ਹਾ ਜਿਹਾ ਆਪਾਂ ਐਕਸਪੈਂਸ ਵੀ ਦੱਸਾਂਗੇ ਅੱਜ ਦੇ ਵਲੋਗ 'ਚ, ਕਿੰਨਾ ਖਰਚਾ ਆਇਆ, ਕਿੰਨਾ ਨਹੀਂ। ਤੇ ਇੱਕ ਵਲੋਗ ਡੈਡੀਕੇਟਿਡਲੀ ਮੈਂ ਬਣਾਉਂਗਾ ਜੀ ਕਿ ਕਿੱਦਾਂ ਘੁੰਮੇ ਰਹੇ ਹਾਂ ਜੀ ਅਸੀਂ ਸਾਰਾ ਕੁਝ ਇਕੱਠੇ ਜੀ। ਇਸ ਟਾਈਮ ਸਾਰੇ ਪਏ ਹੋਏ ਨੇ ਜੀ, ਸੋ ਰਹੇ ਨੇ, ਨੀਂਦਰਾਂ ਲੈ ਰਹੇ ਨੇ। ਤੇ ਦਸ ਪੰਦਰਾਂ ਮਿੰਟ ਅਸੀਂ ਵੀ ਥੋੜ੍ਹਾ ਨਿੱਘ ਜਿਹਾ ਲੈ ਲਈਏ ਜੀ। ਉਹ ਹਾਂਜੀ ਬਾਪੂ, ਚੱਲੇ ਹੋ ਫਿਰ?
ਹਾਂ ਬੇਟਾ, ਡਿਊਟੀ ਚੱਲਿਆ ਫਿਰ, ਕੰਮ ਕਾਰ ਤਾਂ ਕਰਨੇ ਹੀ ਪੈਂਦੇ ਆ ਪੁੱਤ।
ਚਲੋ ਚੰਗਾ, ਬਾਏ ਜੀ, ਬਾਏ।
ਠੀਕ ਹੈ ਬੇਟਾ।
ਹੂੰ, ਓਕੇ ਜੀ, ਓਕੇ।
ਹਾਂ, ਬਹੁਤ ਬਹੁਤ ਧੰਨਵਾਦ ਸਾਡੇ ਬੱਚਿਆਂ ਨੂੰ ਜੋ ਪਿਆਰ ਕਰਦੇ ਆ ਵੱਧ ਤੋਂ ਵੱਧ, ਉਹਨਾਂ ਨੂੰ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ, ਉਹਨਾਂ ਦੇ ਪਰਿਵਾਰਾਂ ਨੂੰ, ਉਹਨਾਂ ਦੇ ਬੱਚਿਆਂ ਨੂੰ, ਜਿੰਨੇ ਵੀ ਪਬਲਿਕ ਸਾਥ ਦੇਈ ਜਾਂਦੇ ਨੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਰਾਤ ਵੀ ਗੱਲਾਂ ਕੀਤੀਆਂ ਸੀਗੀਆਂ, ਮੈਨੂੰ ਸਾਰਾ ਕੁਝ ਯਾਦ ਹੈ।
ਹੂੰ,
ਬਰਾੜ ਵਰਗੇ, ਬਾਈ ਵਰਗੇ, ਜਾਂ ਕਿਤੇ ਵੀ ਇੰਡੋਮਾਨ ਜਾਂ ਕਿਤੇ ਲ- ਪਟਿਆਲਾ ਬਾਹਰ ਦੀ ਭੈਣ, ਰਾਤ ਭੂਆ ਜੀ ਵੀ ਕਹੀ ਸੀ ਜੀ, ਕੋਈ ਗੱਲ ਨਹੀਂ, ਭੈਣ ਆ ਸਾਡੀ, ਠੀਕ ਹੈ, ਸਾਡੇ ਬੱਚਿਆਂ ਦੀ ਭੂਆ ਹੈ। ਪਰ ਇਹ ਪਰਮਾਤਮਾ ਚੜ੍ਹਦੀ ਕਲਾ ਰੱਖੇ ਬਸ।
ਠੀਕ,
ਹਾਂ, ਜਿੰਨੇ ਸਾਨੂੰ ਪਿਆਰ ਕਰਦੇ ਉਹਨਾਂ ਨੂੰ ਚੜ੍ਹਦੀ ਕਲਾ ਨਾਲ।
ਧੰਨਵਾਦ।
ਠੀਕ ਹੈ ਬੇਟਾ, ਓਕੇ।
ਚੰਗਾ ਬਾਪੂ।
ਹਾਂ।
ਹਾਂ ਵੀਰ ਭਾ, ਨਹਾ ਧੋ ਹੈ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਨਹਾ ਧੋ ਆਏ ਜੀ।
ਨਹਾ ਲਿਆ?
ਹਾਂਜੀ।
ਕਿਹਦਾ ਉਹ ਚੋਂ ਪਾਣੀ ਲਿਆ ਸੀਗਾ, ਹਮਾਮ ਚੋਂ?
ਹਾਂ।
ਅੱਛਾ, ਤਾਂ ਅਸੀਂ ਵੀ ਨਹਾ ਲਈਏ ਫਿਰ।
ਨਹਾ ਜਲਦੀ।
ਮੇਰਾ ਮਨ ਲੱਗਦਾ ਮਟਰ ਪਨੀਰ ਖਤਮ ਹੋ ਗਿਆ ਹੈ ਨਾ?
ਨਹੀਂ, ਵਾਧੂ ਪਿਆ।
ਪਿਆ?
ਹਾਂ।
ਫਿਰ ਲੈ, ਫਿਰ ਤਾਂ ਆਪਾਂ ਖਾ ਜਾਣਾ।
ਦਹੀਂ ਆ, ਦਹੀਂ ਪਈ ਆ। ਆ
ਵਾਹ ਜੀ ਵਾਹ।
ਲੈ ਕਿਤੇ ਦਹੀਂ
ਭੈਣ ਸਾਡੀ ਲੱਗੀ ਹੋਈ ਹੈ ਜੀ ਰੋਟੀਆਂ ਬਣਾਉਣ ਤੇ ਨਾਲ ਸਾਗ ਤਰਿਆ ਹੋਇਆ ਮਾਤਾ ਨੇ ਜੀ। ਇੱਧਰ ਸਾਡੀ ਮਾਤਾ ਜੀ। ਉਹ ਹਾਂਜੀ, ਐਂ ਜਾ ਕਰ ਦੋ ਮਾੜਾ ਜਿਹਾ। ਮਾਤਾ ਤਾਂ ਘਬਰਾ ਹੀ ਗਏ।
ਐ ਟਮਾਟਰ ਹੋ ਚੀਰ ਦੇ ਤਾਂ ਕੱਲਾ ਸਲਾਦ ਵਾ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਆਰਾਮ ਨਾਲ।
ਵਾਹ ਜੀ ਵਾਹ। ਕੀ ਕਰੀਏ ਨਾ ਨਾ ਖੁਰਕੀ ਜਾਂਦਾ ਸੀ। ਲੈ ਚੱਕ, ਪੈ ਗਿਆ ਦੇਸੀ ਘੇ।
ਕਿੱਥੇ ਤਰ੍ਹਾਂ ਤੇਰੀ ਰੋਟੀ ਸਕਿਆ ਕਿਉਂ ਮੈਂ ਬੈਠ ਕੇ ਚਲੀ ਆਵਾਂ?
ਇੱਥੇ ਫੜਾ ਦਿਓ ਮੈਨੂੰ, ਫੜਾ ਦਿਓ। ਨਾ ਮੈਂ ਉੱਥੇ ਲੈ ਜਾਵਾਂਗਾ, ਧੁੱਪ 'ਚ ਬਹਿ ਕੇ ਖਾਵਾਂਗਾ।
ਚੱਲ ਆ, ਮੈਂ ਲਿਆਉਣੀ।
ਠੀਕ ਆਇਆ ਹਰਪਾਲ, ਤੂੰ ਖਾ ਤੂੰ। ਪਹਿਲੇ ਛਕਦੇ ਆ ਜੀ ਰੋਟੀ, ਫਿਰ ਸਮਾਨ ਸੱਲਾ ਪੈਕ ਕਰਕੇ ਆਪਣਾ ਜਿਹੜਾ ਸਮਾਨ ਪਿਆ ਹੋਇਆ ਲੈ ਕੇ ਨਿਕਲਾਂਗੇ ਜੀ ਆਪਾਂ ਵੀ ਆਪਣੇ ਘਰ ਵੱਲ ਨੂੰ। ਦਹੀਂ, ਸਾਗ ਬੇਬੇ ਦਾ ਬਣਾਇਆ ਹੋਇਆ ਤੇ ਨਾਲ ਜੀ ਆਪਣੇ ਮਟਰ ਪਨੀਰ ਦੀ ਸਬਜ਼ੀ। ਲੋ ਜੀ ਬਾਈ, ਹੁਣ ਆਪਣਾ ਜਾਣ ਦਾ ਟਾਈਮ ਹੋ ਗਿਆ ਸਵੇਰ ਦਾ। ਅਸੀਂ ਬੈਗ ਬੂਗ ਤਿਆਰ ਕਰੀ ਜਾਂਦੇ ਸੀਗੇ, ਸਮਾਨ ਸਮੂਨ ਪਾ ਕੇ ਤੇ ਬੈਗ ਜਮਾ ਐਨ ਬੰਨ ਕੇ, ਤੇ ਹੁਣ ਆਪਾਂ ਚੱਲਦੇ ਆ ਜੀ ਇੱਥੋਂ ਦੀ। ਤੇ ਚਾਰੇ ਭਰਾਵਾਂ ਨੂੰ ਹੁਣ ਆਪਾਂ ਬਾਏ ਬਾਏ ਬੋਲ ਦੇਣਾ ਹੈਗਾ। ਥੋੜਾ ਜਿਹਾ ਅੱਗੇ ਜਾ ਕੇ ਬੋਲਾਂਗੇ। ਇੱਥੋਂ ਦੀ ਬਸ ਘਰੋਂ ਚੱਲੇ ਆ ਤੇ ਬਸ ਥੋੜਾ ਟਾਈਮ ਹੋਰ ਨਾਲ ਹੈਗੇ ਆ, ਤੇ ਉਸ ਤੋਂ ਬਾਅਦ ਜਿਹੜਾ ਹੈਗਾ ਪਤਾ ਨਹੀਂ ਕਿੰਨੇ ਚਿਰ ਬਾਅਦ ਦੁਬਾਰਾ ਮਿਲਾਂਗੇ, ਕੁਛ ਨਹੀਂ ਪਤਾ ਜਰਨੀ ਦਾ, ਡੈਸਟਨੀ ਦਾ, ਡੈਸਟਨੀ ਕਿੱਥੇ ਲੈ ਕੇ ਜਾਂਦੀ ਹੈ। ਵਲੋਗ ਦੇ ਨਾਲ ਬਣੇ ਰਹੋ ਚਾਰੇ ਭਰਾਵਾਂ ਦੇ। ਸੰਦੀਪ ਦਾ ਸਫਰਨਾਮਾ, ਬਿੱਟੂ ਫੇਲੀਅਰ ਤੇ ਫੇਲ ਬੰਦਾ ਜੀ। ਤੇ ਸਾਰਿਆਂ ਦੇ ਜਿਹੜਾ ਹੈਗਾ ਚੈਨਲ ਦਾ ਜਿਹੜਾ ਹੈਗਾ ਲਿੰਕ ਵਗੈਰਾ ਵੀ ਹੈਗਾ, ਤੁਹਾਡੇ ਨਾਲ ਸ਼ੇਅਰ ਕਰ ਦਾਂਗੇ ਅਸੀਂ ਡਿਸਕ੍ਰਿਪਸ਼ਨ ਦੇ ਵਿੱਚ। ਤੇ ਵਲੋਗ ਆਉਂਦੇ ਰਹਿਣਗੇ, ਆਉਂਦੇ ਰਹਿਣਗੇ। ਬਿੱਟੂ ਛੱਡਣਾ ਨਹੀਂਗਾ ਕੰਮ। ਨਾਲ ਸੰਦੀਪ ਵੀ, ਇਹ ਤਾਂ ਚਲਾ ਕੇ ਚੱਲਾ, ਇਹ ਸਾਈਕਲ ਆਪਣਾ ਚਲਾ ਕੇ ਲੈ ਕੇ ਜਾਊਗਾ ਸੰਦੀਪ, ਢਾਈ ਤਿੰਨ ਸੌ ਕਿਲੋਮੀਟਰ ਜਿੰਨਾ ਵੀ ਇਹਦਾ ਘਰ ਹੈਗਾਗਾ। ਤੇ ਨਾਲ ਆਪਣਾ ਹਰਪਾਲ ਹੈਗਾ, ਇਹਦਾ ਤਾਂ ਪਿੰਡ ਨਾਲ ਹੀ ਹੈ, ਸੱਤ ਅੱਠ ਕਿਲੋਮੀਟਰ, ਅੱਠ ਕਿਲੋਮੀਟਰ ਹੀ ਹੈਗਾ, ਨਾਲ ਹੀ ਇਹ ਵੀ ਚਲਾ ਕੇ ਲੈ ਕੇ ਜਾਊਗਾ। ਮੈਨੂੰ ਹੈਗਾ ਜੀ ਇੱਕ ਘਰੇ ਕੰਮ ਜ਼ਰੂਰੀ ਅੱਜ ਰਾਤ, ਵੈਸੇ ਤਾਂ ਕੱਲ ਰਾਤ ਨੂੰ ਜਾਣਾ ਸੀਗਾ ਉਹ ਕੰਮ ਕਰਨ, ਪਰ ਅੱਜ ਰਾਤ ਜਾਵਾਂਗੇ। ਤੇ ਫਿਰ ਮੈਂ ਅੱਜ ਚੜਾ ਕੇ ਲੈ ਕੇ ਜਾਵਾਂਗਾ ਸਾਈਕਲ ਬਠਿੰਡੇ ਲਈ ਕੋਈ ਬੱਸ ਦੇ ਵਿੱਚ, ਕਿਉਂਕਿ ਮੈਂ ਇਕੱਲਾ ਹੀ ਆ ਜੀ। ਤੇ ਇਹਦਾ ਤਾਂ ਭਰਾ ਆਊਗਾ ਲੈਣ, ਇਹਨਾਂ ਦੇ ਨਾਲ ਚਲੇ ਜਾਣਾ, ਮੈਂ ਇਕੱਲਾ ਵਾਂ। ਤੇ ਫਿਰ ਮੈਂ ਬੱਸ ਬੁੱਸ ਤੇ ਚੜਾ ਕੇ ਲੈ ਜਾਵਾਂਗਾ ਜੀ ਬਠਿੰਡੇ ਸਾਈਕਲ।
ਇਹ ਕੱਲਾ ਗਾ ਜੀ, ਇਹਨੂੰ ਬੱਸ ਤੇ ਚੜਾ ਦੇਣਾ।
ਹਾਂ, ਮੈਨੂੰ ਚੜਾ ਕੇ ਜਾਇਓ ਪਲੀਜ਼ ਯਾਰ ਬਾਈ। ਤੇ ਅਹ ਚੱਲਦੇ ਹਾਂ ਜੀ ਫਿਰ ਹੁਣ ਆਪਾਂ ਇੱਥੋਂ ਦੀ, ਤੇ ਸਾਰਿਆਂ ਨੂੰ ਬਾਏ ਬਾਏ ਕਹਿ ਦਿੰਨੇ ਆ।
ਆ ਜਾਓ ਫਿਰ ਚੱਲੀਏ।
ਆ ਫੜੀ ਸਾਈਕਲ ਫੜ, ਕੈਮਰਾ ਥੋੜਾ ਇੱਧਰ ਕਰ ਦੋ। ਸਾਡੀਆਂ ਭੈਣਾਂ ਜਿਨ੍ਹਾਂ ਨੇ ਇੰਨਾ ਵਧੀਆ ਸਾਗ ਬਣਾ ਕੇ ਖਵਾਇਆ, ਤੇ ਮਟਰ ਪਨੀਰ ਵੀ ਤੁਹਾਡਾ ਹੀ ਬਣਾਇਆ ਹੋਇਆ ਸੀ।
ਹਾਂਜੀ ਵੀਰੇ, ਬਹੁਤ ਧੰਨਵਾਦ ਜੀ।
ਵੈਰੀ ਨਾਈਸ, ਬਹੁਤ ਸਵਾਦ। ਕੁਛ ਬੋਲੋ, ਕੁਛ ਤਾਂ ਬੋਲੋ।
ਬਸ ਇਹੀ ਬੋਲਦੇ ਆ ਵੀ ਜਿਹੜੀ ਸੰਗਤ ਹੁਣ ਤੱਕ ਤੁਹਾਡਾ ਸਾਥ ਨਿਭਾਈ ਜਾਂਦੀ ਸੀ, ਤੁਹਾਡੇ ਚਾਰੇ ਵੀਰਾਂ ਦੇ ਬਲੌਗ ਦੇਖਦੀ ਸੀ, ਅੱਗੇ ਤੋਂ ਵੀ ਸਾਰੇ ਭਰਾ ਇਸੇ ਤਰ੍ਹਾਂ ਹੀ ਬਲੌਗ ਦੇਖਦੇ ਰਹਿਣ ਤੇ ਇਹ ਵਧੀਆ ਤੇ ਚੰਗੇ ਚੰਗੇ ਬਲੌਗ ਬਣਾਉਂਦੇ ਰਹਿਣ। ਧੰਨਵਾਦ।
ਬਹੁਤ ਬਹੁਤ ਧੰਨ ਬਹੁਤ ਬਹੁਤ ਧੰਨਵਾਦ। ਤੇ ਇੱਧਰ ਸਾਡੀ ਮਾਤਾ, ਉਹ ਹਾਂਜੀ ਮਾਤਾ ਜੀ ਪੈਰੀ ਪੈਨੇ ਆ ਜੀ।
ਸਤਿ ਸ੍ਰੀ ਅਕਾਲ ਪੁੱਤ।
ਸਤਿ ਸ੍ਰੀ ਅਕਾਲ ਜੀ। ਇਹ ਸਾਡੀ ਮਾਤਾ ਜੀ ਨੇ, ਬਿੱਟੂ ਦੀ ਮਾਂ ਸਾਡੀ ਮਾਂ ਜੀ। ਕੁਛ ਕਹਿਣਾ ਤੁਸੀਂ? ਕਹਿ ਦੋ ਲਾਈਕ ਸਬਸਕ੍ਰਾਈਬ ਸ਼ੇਅਰ ਕਰ ਦਿਓ।
ਲਾਇਕ, ਸਬਸਕ੍ਰਾਈਬ ਤੇ ਵੀਡੀਓ ਸਾਰੇ ਦੇਖੋ ਮੇਰੇ ਚਾਰੇ ਪੁੱਤਾਂ ਦੀ।
ਸ਼ੱਕਰਪਾਰਾ।
ਵੱਧ ਤੋਂ ਵੱਧ ਸ਼ੇਅਰ ਕਰਿਓ, ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ।
ਧੰਨਵਾਦ ਜੀ, ਧੰਨਵਾਦ ਜੀ, ਧੰਨਵਾਦ ਜੀ। ਤੇ ਇੱਕ ਭੈਣ ਸਾਡੀ ਹੋਰ ਉਧਰ ਨੇ ਤੇ ਕੈਮਰੇ ਤੇ ਘੱਟ ਆਉਂਦੇ ਨੇ, ਤੇ ਨਾਲ ਆਹ ਫਰੇਮ ਵੀ ਲੈ ਕੇ ਜਾਣੇ ਨੇ, ਇਹ ਬਚਾ ਕੇ ਲੈ ਕੇ ਜਾਵਾਂਗੇ, ਟੁੱਟਣ ਨਾ ਜੀ। ਤੇ ਇੱਕ ਆ ਵੀ ਹੈਗਾ ਬਾਹਲਾ ਵੱਡਾ ਜੀ ਸਨਮਾਨ। ਹਰੀ ਬੋਲ। ਚਲੋ ਜੀ। ਤੇ ਸਾਡੇ ਇੱਕ ਹੋਰ ਭੈਣ ਜੀ ਨੇ ਜੀ, ਪੈਰੀ ਪੈਂਦੇ ਆ ਜੀ ਪਹਿਲੇ ਤਾਂ। ਤੇ ਇਹਨਾਂ ਨੇ ਵੀ ਜਿਹੜਾ ਹੈਗਾ ਕਾਫੀ ਸਾਨੂੰ ਕੱਲ ਪ੍ਰੋਤਸਾਹਿਤ ਕੀਤਾ, ਮੋਟੀਵੇਟ ਕੀਤਾ ਜੀ, ਤੇ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ। ਥੋੜ੍ਹੇ
ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਬੋਲਦੇ ਘੱਟ ਨੇ, ਥੋੜ੍ਹੀ ਸੰਗ ਜੀ ਆ ਜਾਂਦੀ ਹੈ ਜੀ ਕੇਰੀ ਕੈਮਰੇ ਸਾਹਮਣੇ। ਮੇਰੀ ਮਾਤਾ ਵੀ ਇੱਦਾਂ ਹੀ ਨੇ ਜੀ, ਘੱਟ ਹੀ ਬੋਲਦੇ ਨੇ। ਹੁਣ ਬਸ ਚੱਲਦੇ ਜੀ, ਇਜਾਜ਼ਤ ਦਿਓ, ਧੰਨਵਾਦ ਜੀ। ਓਕੇ। ਤੇ ਆ ਇੱਕ ਨਿੱਕੜੀ ਭੱਜੀ ਜਾਂਦੀ ਹੈ, ਕੁਛ ਤਾਂ ਕਹਿ ਦੇ ਅੰਗਰੇਜ਼ੀ 'ਚ ਦੋ ਚਾਰ ਸ਼ਬਦ ਮਾਰ ਦੇ ਲੈ।
ਹੁਣ ਨਹੀਂ ਬੋਲਦਾ ਕਹਿ, ਹੁਣ ਨਹੀਂ ਬੋਲਦਾ, ਹੁਣ ਨਹੀਂ ਬੋਲਦੀ, ਨਹੀਂ ਬੋਲਦੀ, ਤੈਨੂੰ ਦੱਸਤਾ ਪੱਕਾ।
ਨਹੀਂ ਬੋਲਣਾ। ਰਾਤੀ ਤਾਂ ਕਹਿੰਦੀ ਸੀ ਨੀਸ਼ੂ ਨਹੀਂ ਆਇਆ, ਨੀਸ਼ੂ ਨਹੀਂ ਆਇਆ, ਐਂ ਕਹਿੰਦੀ ਸੀ।
ਬਾਜੋ ਬੋਲ ਪੁੱਤ। ਸਾਰਾ ਤੁਹਾਨੂੰ ਹੈਲੋ ਕਹਿੰਦੇ ਆ।
ਚਲ ਹੈਲੋ ਹੀ ਕਹਿ ਦੇ ਕੱਲੀ, ਹੈਲੋ
ਹੈਲੋ।
ਹੈਲੋ।
ਬਸ ਜਿੰਨਾ ਕੁ ਪੜਾਇਆ ਉਹਨਾਂ ਕੀ ਬੋਲਣਾ ਤੋਤੇ ਤਰ੍ਹਾਂ।
ਚੱਲ ਕੋਈ ਨਹੀਂ। ਘਰ ਦੇ ਬਾਹਰ ਆ ਗਏ ਆ ਜੀ ਬਿੱਟੂ ਦੇ, ਤੇ ਸਾਰਿਆਂ ਨੂੰ ਜਿਹੜਾ ਹੈਗਾ ਆਪਾਂ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਇੰਨਾ ਵਿਸ਼ੇਸ਼ ਸਨਮਾਨ ਕਰਿਆ। ਬਹੁਤ ਬਹੁਤ ਧੰਨਵਾਦ। ਸਾਈਕਲ ਬਾਹਰ ਆ ਗਏ ਹੋਏ ਨੇ ਤੇ ਹੁਣ ਬਸ ਆਪਾਂ ਭੁੱਚੋ ਮੰਡੀ ਤੱਕ ਜਾਣਾ, ਕੈਂਚੀਆਂ ਤੱਕ ਸਾਈਕਲ ਉੱਥੇ ਚੜਾ ਕੇ ਆਪਾਂ ਸਾਈਕਲ ਆਪਣੇ ਲੈ ਜਾਣੇ ਨੇ ਜੀ ਲੁਧਿਆਣੇ ਵੱਲ ਨੂੰ। ਤੇ ਆਪਣੀਆਂ ਦੋ ਫੋਟੋਆਂ ਨੇ, ਉਹ ਵੀ ਕਿਸੇ ਨਾ ਕਿਸੇ ਤਰੀਕੇ ਲੈ ਜਾਣੀਆਂ ਜ਼ਰੂਰੀ ਨੇ, ਤੇ ਉਹਨਾਂ ਨੂੰ ਵੀ ਲੈ ਕੇ ਜਾਣਾ ਹੈਗਾ ਜੀ। ਚਲਿਏ ਓਏ, ਚਲੋ ਚਲੇ ਮਿੱਤਵਾ। ਉਹ ਸਾਹਮਣੇ ਗੁਰੂ ਘਰ ਹੈ ਜੀ, ਆ ਇੱਧਰ ਕਣਕ ਲੱਗੀ ਹੋਈ ਹੈ। ਅਖੀਰ ਵਾਰ ਜੀ ਸਾਈਕਲ ਚਲਾਈ ਜਾਂਦੇ ਆ ਚੱਕ ਰਾਮ ਸਿੰਘ ਵਾਲਾ ਜੀ, ਤੇ ਇਹਨਾਂ ਨਾਲ ਹੀ ਅਖੀਰਲੀ ਵਾਰ ਹੀ ਚਲਾ ਰਹੇ ਹਾਂ। ਹੁਣ ਪਤਾ ਨਹੀਂ ਕਦੋਂ ਚਲਾਵਾਂਗੇ, ਕੋਈ ਨਹੀਂ ਪਤਾ ਬਾਈ, ਡੈਸਟੀਨੀ ਦਾ ਕੁਝ ਨਹੀਂ ਪਤਾ। ਹਾਂਜੀ ਹਾਂਜੀ, ਟੂਰ ਤੇ ਆ ਜੀ, ਅਮਰੀਕਾ ਤੋਂ
ਕੰਨਿਆ ਕੁਮਾਰੀ ਤੋਂ ਜੀ। ਤੋਰਿਆ ਹੀ ਸਾਈਕਲ ਇਹ ਤਾਂ।
ਤੋਂ ਰਹੀ ਹੈ ਜੀ, ਮੈਂ ਕਿਹਾ ਅਮਰੀਕਾ ਤੋਂ। ਚੱਲ ਵੀ ਬਾਈ ਚੱਲਦੇ ਆ ਪੰਜ ਕਿਲੋਮੀਟਰ, ਉੱਥੋਂ ਸਾਈਕਲ ਚਾੜਾਂਗੇ ਜੀ ਆਪਣੇ। ਬਹੁਤ ਚੰਗਾ ਰਿਹਾ ਸਵੇਰ ਤੋਂ, ਕਦੀ ਹਮਾਮ 'ਚ ਨਹਾਉਂਦੇ ਆ, ਕਦੀ ਵਧੀਆ ਖਾਂਦੇ ਆ ਸਾਗ ਤੇ ਕਦੀ ਮਟਰ ਪਨੀਰ ਦੀ ਸਬਜ਼ੀ। ਬਹੁਤ ਪਿਆਰ ਮਿਲਿਆ ਬਿੱਟੂ ਬਾਈ ਕੇ ਘਰੋਂ। ਤੇ ਬਸ ਹੁਣ ਵੇਲਾ ਜਾਣ ਦਾ ਜੀ। ਤੇ ਉਧਰ ਸੰਦੀਪ ਲੰਡਾ ਸਾਈਕਲ ਚਲਾਈ ਜਾਂਦਾ ਜੀ, ਇੱਧਰ ਇਹ ਵੀ ਨਹੀਂ, ਇਹਦਾ ਤਾਂ ਸਹੀ ਹੈ ਹਲੇ। ਉਹ ਬਾਈ ਲੈ ਚੱਕ ਚੜ੍ਹ ਤਾਂ ਜਾਊਗਾ, ਇਹਨਾਂ ਨੂੰ ਹੁਣ ਬਾਏ ਬਾਏ ਕਰਨਾ ਹੈਗਾ ਜੀ।
ਪੁੱਛ ਤਾਂ ਲੱਗੇ ਪਹਿਲਾਂ ਮੈਂ।
ਹਾਂ।
ਪਹੁੰਚ ਗਏ ਜੀ ਭੁੱਚੋ ਮੰਡੀ, ਭੁੱਚੋ ਕੈਂਚੀਆਂ ਇੱਥੋਂ ਮਿਲਦੀ ਲੁਧਿਆਣੇ ਤੋਂ। ਹਾਂ ਹਾਂ, ਪਹੁੰਚ ਗਏ ਜੀ ਭੁੱਚੋ ਕੈਂਚੀਆਂ ਤੇ ਟਾਈਮ ਹੋ ਗਿਆ ਸਾਰਿਆਂ ਨੂੰ ਛੱਡਣ ਦਾ। ਪਾਰ ਕਰ ਆਏ ਜੀ ਸਾਰਾ ਇਲਾਕਾ ਆਪਾਂ ਚੱਕ ਰਾਮ ਸਿੰਘ ਫਤਿਹ ਤੋਂ ਤਕਰੀਬਨ ਚਾਰ ਸਾਢੇ ਚਾਰ ਕਿਲੋਮੀਟਰ ਭੁੱਚੋ ਮੰਡੀ, ਭੁੱਚੋ ਕੈਂਚੀਆਂ। ਸਮਾਨ ਕੁਛ ਕਿੱਥੇ ਰੱਖਿਆ ਹੋਇਆ ਜੀ ਅਸੀਂ, ਤੇ ਸਾਈਕਲ ਆ ਆ ਗਏ ਜੀ, ਚਾੜਨਾ ਤੇ ਫਿਰ ਚੱਲਣਾ ਜੀ। ਬੱਸ ਦਾ ਇੰਤਜ਼ਾਰ ਕਰ ਰਹੇ ਹਾਂ ਲੁਧਿਆਣੇ ਲਈ। ਨਹੀਂ ਚੜਾ ਪਾਵਾਂਗਾ, ਰੁਕਣਾ ਪੈਣਾ। ਆ ਦੇਖ ਲਓ ਜੀ, ਆਪਾਂ ਤੇ ਜਾਣ ਦੀ ਘੋਲ ਕਰੀ ਜਾਂਦੇ ਆ, ਦੇਖ ਲਓ ਹੁਣ ਜਾਂਦੇ ਹੋਏ ਛੱਡ ਕੇ ਵੀ ਨਹੀਂ ਜਾ ਰਹੇ ਜੀ। ਜਾਏਗਾ?
ਮਿੱਤਰਾ ਘਰੋਂ ਫੋਨ ਆਈ ਜਾਂਦਾ।
ਕੋਈ ਨਾ, ਆ ਜਾਵੇ, ਦੋ ਕੁ ਮਿੰਟ ਖੜ ਜਾ ਹੁਣ।
ਖੜੇ।
ਚੱਲ ਫਿਰ ਯਾਰ, ਹੁਣ ਇਹਨਾਂ ਨੂੰ ਆਪਾਂ ਬਾਏ ਕਹਿਣਾ ਹੈਗਾ। ਦੁਬਾਰਾ ਪਤਾ ਨਹੀਂ ਕਦੋਂ ਮਿਲਾਂਗੇ, ਕਿੰਨੇ ਦਿਨਾਂ ਬਾਅਦ ਮਿਲਾਂਗੇ ਦੁਬਾਰਾ।
ਹਾਂ
ਇਮੋਸ਼ਨਲੀ ਆਪਾਂ ਹੋਏ ਪਏ ਵਿੱਚ ਕਰ ਥੋੜਾ ਚਲੇ ਗਏ ਸੀ, ਚਲੋ ਕੋਈ ਕੰਮ ਜ਼ਰੂਰੀ ਹੁੰਦਾ ਤਾਂ ਕਰਕੇ ਛੇਤੀ ਜਾਣਾ ਪਿਆ। ਤੁਹਾਨੂੰ ਪਤਾ ਲੱਗ ਹੀ ਗਿਆ ਕੰਮ ਕੀ ਸੀਗਾ। ਆ ਬਿੱਟੂ, ਚੱਲ ਠੀਕ ਆ ਮੇਰਾ ਭਰਾ ਬਿੱਟੂ, ਐਂ ਤਾਂ ਹਲੇ ਤਾਂ ਨਹੀਂ ਜਾਣ ਦਿੰਦਾ, ਦੁਬਾਰਾ ਬਾਏ ਕਰਾਂਗਾ।
ਠੀਕ ਆ ਬਾਈ।
ਤੇ ਇੱਕ ਉਹ ਖੜਾ ਸੰਦੀਪ। ਉਹ ਹਾਂ ਵੀ ਬਾਦਸ਼ਾਹ, ਕੋਟੀ ਬੜੀ ਸੋਹਣੀ ਪਾਈ ਆ ਯਾਰ।
ਨਵੇਂ ਸਫ਼ਰ ਤੇ ਜ਼ਰੂਰ ਮਿਲਾਂਗੇ।
ਹੂੰ
ਅੱਠ ਮਹੀਨੇ ਸਫ਼ਰ ਰਿਹਾ, ਬਹੁਤ ਵਧੀਆ ਰਿਹਾ, ਸੁਖਦਮਈ ਰਿਹਾ ਵਾਹਿਗੁਰੂ ਦੀ ਕਿਰਪਾ ਨਾਲ। ਸਾਰੀਆਂ ਸੰਗਤਾਂ ਦਾ ਬਹੁਤ ਧੰਨਵਾਦ ਕਰਦੇ ਜਿਨ੍ਹਾਂ ਨੇ ਆਪਾਂ ਨੂੰ ਇੰਨੀ ਸਪੋਰਟ ਕੀਤੀ। ਤੁਹਾਡੀ ਸਪੋਰਟ ਨਾਲ, ਤੁਹਾਡੀ ਸਪੋਰਟ ਜਿਹੜੀ ਹੋਈ ਉਹਨਾਂ ਦੀ ਸਿਰ ਦਾ, ਤੁਹਾਡੀ ਸਪੋਰਟ ਨਾਲ ਹੀ ਆਪਾਂ ਜਿਹੜਾ ਟੂਰ ਕੰਪਲੀਟ ਕਰ ਪਾਏ ਆ।
ਬਾਅਦ ਚੋਂ ਜਿਹੜਾ ਮੈਂ ਹਫਤਾ ਅੱਠ ਦਿਨ ਲਾਏ ਆ, ਉਹ ਵੀ ਵਧੀਆ ਰਹੇ ਨੇ। ਤੁਰੇ ਫਿਰਦੇ ਆ।
ਹਾਂਜੀ ਹਾਂਜੀ, ਤੇ ਐਵੇਂ ਸਪੋਰਟ ਬਣਾਈ ਰੱਖਿਓ ਨਿਸ਼ੂ ਬਾਈ ਦੇ ਚੈਨਲ ਤੇ, ਤੇ ਫਿਰ ਆਪਾਂ।
ਸੰਦੀਪ ਦੇ ਵੀ, ਬਿੱਟੂ ਦੇ ਵੀ ਤੇ ਹਰਪਾਲ ਦੇ ਵੀ ਬਾਈ।
ਹਾਂਜੀ ਠੀਕ ਹੈ ਜੀ।
ਚਲਿਏ ਫਿਰ, ਬਸ ਆ ਲੈਣ ਦੇ ਬਸ।
ਹਾਂਜੀ ਹਾਂਜੀ, ਬਸ ਆ ਲੈਂਦੇ।
ਬਿੱਟੂ, ਹਰਪਾਲ ਤੇ ਸੰਦੀਪ ਹੋਰੀ ਜਾ ਰਹੇ ਨੇ ਬਾਈ, ਤੇ ਆ ਫਿਰ ਦੋ ਕੁ ਬਾਈ ਆਏ ਨੇ। ਹਾਂ, ਕੀ ਹਾਲ ਆ ਬਾਈ? ਇਹ ਹਰਪਾਲ ਦੇ ਵੱਡੇ ਬਾਈ ਨੇ ਤੇ ਤੇ ਇਹ ਜਿਹੜੇ ਨੇ ਆਪਾਂ ਨੂੰ ਬੱਸ ਚਾੜ ਦੇਣਗੇ ਤੇ ਇਹਨਾਂ ਨੂੰ ਆਪਾਂ ਭੇਜ ਦਿੰਦੇ ਆ। ਧਿਆਨ ਨਾਲ ਬਾਈ। ਚੱਲ ਓਕੇ ਬਿੱਟੂ, ਚੱਲ ਠੀਕ ਆ ਹਰਪਾਲ, ਓਕੇ ਓਕੇ ਓਕੇ।
ਓਕੇ ਬਾਈ, ਓਕੇ
ਉਹ ਸੰਦੀਪ ਤਾਂ ਮੇਰੇ ਹਿਸਾਬ ਨਾਲ ਪਹਿਲੇ ਨਿਕਲ ਗਿਆ ਨਾ, ਉੱਡ ਪੁੱਟ ਗਿਆ ਉਹ। ਹੈਂ ਹੂੰ ਚੱਲ ਠੀਕ ਹੈ।
ਓਕੇ।
ਆ ਗਿਆ ਜੀ ਆਪਣਾ ਸਾਈਕਲ। ਆ ਸੱਟਾਂ ਸੁੱਟਾਂ ਦੀਆਂ ਲੱਗ ਗਈਆਂ ਵਿਚਾਰੇ ਨੂੰ ਜੀ। ਇੰਨਾ ਕੁ ਤਾਂ ਹੁੰਦਾ ਬਾਈ, ਇਹਨੂੰ ਮੈਂ ਰੈਪ ਹੀ ਕਰਾਵਾਂਗਾ ਕਾਲੇ ਰੰਗ ਦੇ ਵਿੱਚ। ਲੱਗ ਜਾਂਦੀਆਂ ਜੀ ਸੱਟਾਂ, ਕੀ ਕਰੀਏ ਜੀ। ਹੁਣ ਚੜਾ ਕੇ ਲਿਆਏ ਆ ਬਾਈ, ਬਾਕੀ ਦਾ ਲੋਟ ਆ ਕੰਮ। ਹੁਣ ਚਲਾ ਕੇ ਕਿਹੜਾ ਪਤਾ ਲੱਗੂਗਾ ਸਹੀ ਹੈ ਜਾਂ ਕੋਈ ਦਿੱਕਤ ਆਈ ਹੈ। ਬੈਗ ਬੰਨ ਲਿਆ ਜੀ ਤੇ ਅਲਵਿਦਾ ਕਰ ਦਿੰਨੇ ਆ, ਬਾਹਰ ਜਾ ਕੇ ਕਰੀ ਗੱਲ ਕਰਦੇ ਆ ਜੀ। ਹੱਥ 'ਤੇ ਫੜੇ ਨਾ ਬੜਾ ਔਖਾ ਜਿਹਾ ਕੰਮ ਲੱਗਦਾ ਹੈਗਾ। ਆ ਗਿਆ ਬਾਈ ਆਪਣਾ ਲੈਣ ਜੀ, ਫਰੇਮ ਇੱਧਰ ਫੜਾ ਤੇ ਤੇ ਆਪ ਅਸੀਂ ਸਾਈਕਲ ਚਲਾ ਕੇ ਜਾਵਾਂਗੇ।
ਲੁਧਿਆਣਾ ਸ਼ਹਿਰ, ਇੱਥੇ ਪੰਜ ਸੱਤ ਪੁੱਲ ਨੇ ਇਕੱਠੇ, ਚਾਰ ਪੰਜ। Welcome back to the home again. Okay report ਕੰਮ ਕਰਤਾ ਜੀ, ਸਾਈਕਲ ਆਪਣਾ ਲਿਆਏ ਆ ਜੀ ਘਰੇ ਤੇ ਬੈਗ ਬੂਗ ਲਾਤਾ ਤੇ ਹੁਣ ਘਰੇ ਆ ਗਏ ਹੋਏ ਆ। ਅੱਜ ਦਾ ਦਿਨ ਘਰੇ ਤੇ ਕੱਲ ਦੇਖਦੇ ਆ ਕਿੱਥੇ ਨਿਕਲਣਾ ਤੇ ਪਰਸੋਂ ਟਿੱਚ ਦੁਨੀ ਠਾਂ ਨਿਕਲ ਜਾਂਗੇ ਜੀ। ਕਿਹੜੇ ਪਾਸੇ ਵੀ ਜਾਵਾਂਗੇ ਤੁਹਾਨੂੰ ਸਾਰਾ ਕੁਝ ਦੱਸਾਂਗੇ ਜੀ, ਬਣੇ ਰਹੋਗੇ ਵਲੋਗ ਦੇ ਨਾਲ ਤਾਂ। ਤੇ ਹੁਣ ਮੰਦਰ ਜਾ ਰਹੇ ਹਾਂ ਅਸੀਂ, ਅੱਜ ਕੋਈ ਪ੍ਰੋਗਰਾਮ ਹੈਗਾ। ਕਿਹੜਾ ਪ੍ਰਧ- ਪ੍ਰਧਾਨ ਜੀ? ਵੱਡੇ ਮੰਦਰ ਇਸਕੌਨ ਦੇ ਦਰਸ਼ਨ ਦੀਦਾਰ ਕਰਵਾਉਂਦੇ ਆ ਜੀ ਤੁਹਾਨੂੰ। ਤੇ ਇਸਕੌਨ ਜਿਹੜਾ ਆਪਣਾ ਇੱਥੋਂ ਲਗਭਗ ਚੌਦਾਂ ਪੰਦਰਾਂ ਕਿਲੋਮੀਟਰ ਦੇ ਲਾਗੇ ਭਾਗੇ ਹੈਗਾ ਜੀ, ਤੇ ਉਹ ਪੈਂਦਾ ਜੀ ਆਪਣਾ ਸਾਊਥ ਸਿਟੀ ਦੇ ਵਿੱਚ, ਜਿਹੜਾ ਆਊਟਰ ਏਰੀਆ ਆ ਜਾਂਦਾ ਜੀ ਲੁਧਿਆਣੇ ਦਾ, ਥੋੜਾ ਬਾਹਰਲਾ ਪਾਸਾ। ਤੇ ਠੰਡ ਹੋਏਗੀ, ਥੋੜੇ ਕੱਪੜੇ ਜਿਹੇ ਪਾ ਲਈਏ। ਓਕੇ ਰਿਪੋਰਟ। ਘਰੇ ਅਸੀਂ ਆ ਗਏ, ਨਾ ਮੰਦਰ ਗਏ ਨਾ ਕਿਤੇ ਗਏ। ਘਰੇ ਆਂਦੇ ਸਾਰ ਹੀ ਜਿਹੜਾ ਹੈਗਾ ਸਾਨੂੰ ਬਹੁਤ ਟਾਈਮ ਲੱਗ ਗਿਆ, ਕੱਪੜੇ ਵਗੈਰਾ ਧੋਣੇ ਸੀਗੇ ਕਿਉਂਕਿ ਅਗਲਾ ਟੂਰ ਅਸੀਂ ਕਿਤੇ ਨਾ ਕਿਤੇ ਪਲਾਨ ਅਪ ਕਰਨਾ ਸੀਗਾ। ਉਹ ਤੁਹਾਨੂੰ ਕੱਲ੍ਹ ਦੇ ਵਲੋਗ 'ਚ ਦੇਖਣ ਨੂੰ ਮਿਲੂਗਾ ਕਿੱਥੇ ਜਾ ਰਹੇ ਹਾਂ ਕਿੱਥੇ ਨਹੀਂ। ਅੱਜ ਅਸੀਂ ਰੈਸਟ ਡੇ ਹੀ ਕਰਿਆ, ਸਵੇਰ ਦੇ ਨੌ ਵਜੇ ਨੇ ਤੇ ਪਤੰਗ ਉਡਾਉਣੇ ਸ਼ੁਰੂ ਕਰੇ ਨੇ। ਬਹੁਤ ਟਾਈਮ ਹੋ ਗਿਆ ਸੀਗਾ ਪਤੰਗ ਪਤੰਗ ਉਡਾਏ ਨੂੰ, ਗੁੱਡੇ ਉਡਾਏ ਨੂੰ, ਤੇ ਕੱਲ੍ਹ ਕਿਤੇ ਵੀ ਨਹੀਂ ਜਾ ਪਾਏ, ਰਾਤ ਸਾਡੀ ਉੱਥੇ ਨਿਕਲ ਗਈ ਘਰ ਤੇ ਵਧੀਆ ਰਿਹਾ। ਸਵੇਰੇ ਅੱਜ ਮੈਂ ਵਲੋਗ ਵੀ ਲੇਟ ਹੀ ਸਮਾਪਤ ਕਰ ਰਿਹਾ, ਉਹਦੇ ਲਈ ਬਹੁਤ ਬਹੁਤ ਮਾਫੀ ਮੰਗਦਾ ਵਾਂ ਜੀ। ਤੇ ਬਾਕੀ ਉੱਧਰ ਹਰਪਾਲ, ਬਿੱਟੂ, ਸੰਦੀਪ ਦਾ ਸਵਾਗਤ ਬਹੁਤ ਗੱਜ ਵੱਜ ਕੇ ਹੋਇਆ, ਉਹਨਾਂ ਨੂੰ ਵੀ ਆਪਾਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਉਹਨਾਂ ਦਾ ਸਵਾਗਤ ਕਰਿਆ। ਤੇ ਮੈਨੂੰ ਇੱਕ ਦੋ ਮੈਸੇਜ ਵੀ ਆਏ, ਉਹਨਾਂ ਨੇ ਕਿਹਾ ਬਾਈ ਤੂੰ ਨਹੀਂ ਆਇਆ, ਤੂੰ ਨਹੀਂ ਆਇਆ। ਤੇ ਫਿਰ ਮੈਂ ਤਾਂ ਕੰਮ ਕਈ ਨਿਬੇੜਨ ਲੱਗ ਗਿਆ ਸੀਗਾ, ਮੇਰੇ ਕੱਪੜੇ ਪਏ ਸੀਗੇ ਧੋਣ ਵਾਲੇ, ਕੰਮ ਹੋਰ ਸੀਗਾ ਜੀ, ਉਹ ਨਿਬੇੜ ਕੇ ਮੈਂ ਹੁਣ ਜਮਾਂ ਵਿਹਲਾ ਵਾਂ। ਤੇ ਆਪਣੇ ਬਿੱਟੂ, ਸੰਦੀਪ, ਹਰਪਾਲ ਹੋਣੀ ਘਰੇ ਸ਼ਾਇਦ ਥੋੜ੍ਹੇ ਦਿਨ ਵੇਟ ਕਰਨਗੇ, ਰੈਸਟ ਕਰਨਗੇ, ਤੇ ਉਹਨਾਂ ਚਿਰ ਮੈਂ ਕਿਤੇ ਇੱਧਰ ਉੱਧਰ ਜਾ ਆਵਾਂਗਾ। ਤੇ ਉਹ ਵੀ ਵਿਚਾਰੇ ਥੱਕੇ ਹੋਏ ਨੇ, ਕਾਫੀ ਦੇਰ ਤੋਂ ਚਲਾ ਰਹੇ ਨੇ। ਵਿੱਚ ਕਰ ਮੈਂ ਲਾ ਲਿਆ ਸੀ ਜੀ ਪੰਦਰਾਂ ਵੀਹ ਦਿਨ ਮਹੀਨਾ ਘਰੇ, ਤੇ ਉਹ ਵੀ ਮਹੀਨਾ ਹੁਣ ਘਰੇ ਲਾ ਲੈਣਗੇ ਤੇ ਮੈਂ ਕਿਤੇ ਨਾ ਕਿਤੇ ਨਿਕਲ ਜਾਵਾਂਗਾ ਜੀ ਛੋਟਾ ਮੋਟਾ ਟੂਰ। ਵਲੋਗ ਦੇ ਨਾਲ ਬਣੇ ਰਹੋ, ਕਿਤੇ ਨਿਕਲਣਾ ਤੁਹਾਨੂੰ ਜ਼ਰੂਰ ਦੱਸਾਂਗਾ। ਆਉਣ ਵਾਲਾ ਟਾਈਮ ਫਿਰ ਬਿੱਟੂ, ਸੰਦੀਪ, ਹਰਪਾਲ ਨਾਲ ਕਿਤੇ ਨਾ ਕਿਤੇ ਟੂਰ ਕੱਢਣ ਦਾ ਹੋਵੇਗਾ। ਬਣੇ ਰਹੋ ਜੀ, ਚੈਨਲ ਨੂੰ ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰ ਦਿਓ, ਹਾਈਪ ਦਾ ਬਟਨ ਹੈਗਾ ਉਹ ਵੀ ਜ਼ਰੂਰ ਦੱਬ ਦਿਓ। ਇਸ ਵੀਡੀਓ ਨੂੰ ਇੱਥੇ ਸਮਾਪਤ ਕਰਦੇ ਹਾਂ, ਮਿਲਦੇ ਹਾਂ ਬਿਲਕੁਲ ਫਰੈਸ਼ ਤਾਜ਼ੇ ਐਪੀਸੋਡ ਦੇ ਨਾਲ ਕੱਲ੍ਹ ਨੂੰ। ਤਦ ਤੱਕ ਦੇ ਲਈ ਰੱਬ ਰਾਖਾ, ਚੜ੍ਹਦੀ ਕਲਾ, ਸਤਿ ਸ੍ਰੀ ਅਕਾਲ ਤੇ ਹਰੇ ਕ੍ਰਿਸ਼ਨਾ, ਹਰੀ ਹਰੀ ਬੋਲ।